ਹਾਂਜੀ, ਮਾਂ ਬਾਪ ਕਦੇ ਬੁੱਢੇ ਨਹੀਂ ਹੁੰਦੇ ਗੇ, ਜੇਕਰ ਉਹਨਾਂ ਦੇ ਬੱਚੇ ਸਹੀ ਰਾਹ 'ਤੇ ਚੱਲਦੇ ਹੋਣ ਅਤੇ ਮਾਂ ਪਿਓ ਦਾ ਕਹਿਣਾ ਮੰਨਦੇ ਹੋਣ। ਅਤੇ ਉਹਨਾਂ ਦੇਖ ਲਿਓ ਤੁਸੀਂ, ਅਜ਼ਮਾ ਕੇ ਵੇਖ ਲਿਓ, ਮਾਂ ਪਿਓ ਦੇ ਚਿਹਰੇ 'ਤੇ ਨੂਰ ਵੱਖਰਾ ਹੀ ਹੁੰਦਾ ਜਦੋਂ ਬੱਚੇ ਉਹਨਾਂ ਦੇ ਕਹਿਣੇ 'ਚ ਹੋਣ ਅਤੇ ਗੱਲ ਵੀ ਉਹਨਾਂ ਨੂੰ ਵਧੀਆ ਫੁਰਦੀ ਆ। ਜਿਨ੍ਹਾਂ ਮਾਂ ਪਿਓ ਦੇ ਬੱਚੇ ਕਹਿਣੇ 'ਚ ਨਹੀਂ ਹੁੰਦੇ, ਆਖੇ ਨਹੀਂ ਲੱਗਦੇ, ਅਤੇ ਉਹਨਾਂ ਬੱਚ ਮਾਂ ਬਾਪ ਦੇ ਚਿਹਰੇ 'ਤੇ ਦੇਖ ਲਿਓ, ਸਦਾ ਹੀ ਔਖਿਆਈ ਜਿਹੇ ਦੇ ਦਿਨ ਲੰਘਦੇ ਹੁੰਦੇ ਉਹਨਾਂ ਦੇ, ਹੈ ਨਾ। ਅਤੇ ਜਿਹੜੇ ਬਜ਼ੁਰਗ ਮਾਂ ਬਾਪ ਕੰਮ ਕਰ ਰਹੇ ਆ ਅਤੇ ਬੱਚੇ ਨਹੀਂ ਕਰ ਰਹੇ, ਇਹ ਉਹਨਾਂ ਦੇ ਬੱਚਿਆਂ ਦੀ ਸਿਆਣਪ ਅਤੇ ਸੋਚ ਆ। ਅਤੇ ਜਿਹੜੇ ਬੱਚੇ ਆਪਦੇ ਮਾਂ ਬਾਪ ਨੂੰ ਕਹਿੰਦੇ ਬਹੁਤ ਕਰ ਲਿਆ ਕੰਮ ਅਤੇ ਹੁਣ ਤੂੰ ਆਪਦਾ ਸੁੱਖ ਲੈ, ਉਹ ਵੀ ਬੱਚਿਆਂ ਦੀ ਸਿਆਣਪ ਹੁੰਦੀ ਹੈ, ਹੈ ਨਾ। ਇਹ ਬੱਚਿਆਂ 'ਤੇ ਨਿਰਭਰ ਕਰਦਾ ਹੁੰਦਾ ਕਿਹੜੀ ਉਮਰ 'ਚ ਅਤੇ ਕਿਵੇਂ ਮਾਂ ਪਿਓ ਤੋਂ ਕੰਮ ਲੈਣਾ ਅਤੇ ਕਿਵੇਂ ਮਾਂ ਪਿਓ ਨੂੰ ਸੌਖੇ ਰੱਖਣਾ। ਅਤੇ ਜਿਹੜੇ ਬੱਚੇ ਮਾਂ ਪਿਓ ਦਾ ਕਹਿਣਾ ਮੰਨਦੇ, ਉਹ ਮਾਂ ਬਾਪ ਵੀ ਸਦਾ ਖੁਸ਼ ਰਹਿੰਦੇ ਅਤੇ ਉਹ ਘਰ ਵੀ ਖੁਸ਼ ਰਹਿੰਦਾ, ਸਾਰੀ ਦਿਹਾੜੀ ਖੁਸ਼ੀਆਂ ਹੀ ਬਣੀਆਂ ਰਹਿੰਦੀਆਂ। ਅਤੇ ਜਿਹੜੇ ਮਾਂ ਬਾਪ ਦੇ ਆਖੇ ਨਹੀਂ ਲੱਗਦੇ, ਉਹ ਮਾਂ ਬਾਪ ਬਹੁਤ ਦੁਖੀ ਹੁੰਦੇ ਆ। ਅਤੇ ਮਾਂ ਪਿਓ ਉਸ ਦੱਸ ਨਹੀਂ ਸਕਦੇ, ਆਪਦੇ ਬੱਚੇ ਨੂੰ ਮਾੜਾ ਨਹੀਂ ਕਹਿ ਸਕਦੇ ਹੁੰਦੇ। ਜਿਹੜੇ ਮਾਂ ਪਿਓ ਦੇ ਬੱਚੇ ਸੁਲਾਗਾ, ਉਹ ਸਦਾ ਹੀ ਖੁਸ਼ ਆ ਅਤੇ ਸਦਾ ਹੀ ਧੰਨਵਾਨ ਆ ਉਹ। ਧੰਨਵਾਦ ਜੀ।